ਦੇਖੋ, ਪੁਰਾਣੇ ਸੂਟਾਂ ਨੂੰ ਕਿੱਦਾਂ ਆਪਾਂ ਮੋਡੀਫਾਈ ਕਰ ਸਕਦੇ ਆ, ਅੱਜ ਵੀਡੀਓ ਦੇ ਵਿੱਚ ਆਪਾਂ ਇਹੀ ਤੁਹਾਨੂੰ ਦੱਸਣਾ। ਇਹ ਜਿਹੜਾ ਸੂਟ ਆ, ਦੇਖਣ ਤੇ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਪਿਆ। ਇਹ ਦੇਖੋ, ਇਹ ਆਪ ਬਣਾਇਆ ਹੋਇਆ ਆਪਾਂ। ਇਹ ਸਾਰਾ ਦੋਨੇ ਜਿਹੜੇ ਮਤਲਬ ਕਿ ਕੱਪੜੇ ਤੁਹਾਨੂੰ ਇੱਕ ਲਾਈਟ ਪਿੰਕ ਤੇ ਇੱਕ ਬਰਾਊਨ ਜਿਹੜਾ ਦੋਨੇ ਤੁਹਾਨੂੰ ਵੀਡੀਓ 'ਚ ਸ਼ੋਅ ਹੁੰਦੇ ਪਏ ਆ, ਇਹ ਬਹੁਤ ਮਤਲਬ ਪੁਰਾਣੇ ਕੱਪੜੇ ਤੋਂ ਆਪਾਂ ਇਹ ਜਿਹੜਾ ਸੂਟ ਨੂੰ ਵਧੀਆ ਦੁਬਾਰਾ ਮੋਡੀਫਾਈ ਕੀਤਾ ਵਾ। ਦੇਖੋ, ਆਹ ਜਿਹੜਾ ਥੱਲੇ ਕਾਫੀ ਕਲਰ ਦਾ ਇਹ ਸ਼ਾਲ ਸੀਗਾ ਪਹਿਲਾਂ, ਠੀਕ ਹੈ, ਤੇ ਇਹ ਮਤਲਬ ਕੱਪੜਾ ਉਵੇਂ ਹੀ ਪਿਆ, ਵੈਲਵਟ ਦਾ ਸ਼ਾਲ ਸੀ, ਇਹਨੂੰ ਕੁਛ ਨਹੀਂ ਹੋਇਆ, ਇਹਦਾ ਗੋਟਾ ਸਿਰਫ ਖਰਾਬ ਹੋਇਆ ਸੀ, ਉਹ ਆਪਾਂ ਲਾਤਾ। ਤੇ ਜਿਹੜਾ ਆਹ ਤੁਸੀਂ ਦੇਖਦੇ ਆ ਨਾ ਵਿੱਚ ਪੈਚ ਤੇ ਆਹ ਜਿਹੜੀ ਪੱਟੀ ਥੱਲੇ ਲੱਗੀ ਦੇਖਦੇ ਪਏ ਆ, ਇਹ ਵੀ ਇੱਕ ਕਮੀਜ਼ ਤੋਂ ਉਤਾਰ ਕੇ ਜਿਹੜਾ ਡਿਜ਼ਾਈਨ ਰੈਡੀ ਕੀਤਾ ਹੋਇਆ। ਸੋ ਇਹ ਕਿੱਦਾਂ ਡਿਜ਼ਾਈਨ ਰੈਡੀ ਕੀਤਾ ਹੋਇਆ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆ। ਵੀਡੀਓ ਨੂੰ ਐਂਡ ਤੱਕ ਦੇਖੋ ਤੁਸੀਂ, ਤੇ ਬਹੁਤ ਹੀ ਜ਼ਿਆਦਾ ਯੂਜ਼ਫੁਲ ਵੀਡੀਓ ਆ ਤੁਹਾਡੇ ਵਾਸਤੇ, ਕਿਉਂਕਿ ਲੇਡੀਜ਼ ਦੇ ਆਮ ਕਰਕੇ ਸੂਟ ਆ ਜਿਹੜੇ ਕਈ ਵਾਰੀ ਸਲਵਾਰਾਂ ਖਰਾਬ ਹੋ ਜਾਂਦੀਆਂ, ਕਮੀਜ਼ ਉੱਦਾਂ ਹੀ ਪਏ ਰਹਿੰਦੇ ਆ, ਚੁੰਨੀਆਂ ਖਰਾਬ ਹੋ ਜਾਂਦੀਆਂ, ਸ਼ਾਲ ਖਰਾਬ ਹੋ ਜਾਂਦੇ ਆ। ਸੋ ਕੋਈ ਵੀ ਮਤਲਬ ਕਿ ਕਮੀਜ਼, ਸਲਵਾਰ ਤੇ ਚੁੰਨੀ ਦੇ ਵਿੱਚੋਂ ਜਾਂ ਸ਼ਾਲ ਦੇ ਵਿੱਚ ਕੋਈ ਇੱਕ ਚੀਜ਼ ਆਪਣੀ ਜਿਹੜੀ ਉਹ ਵਧੀਆ ਪਈ ਰਹਿ ਜਾਂਦੀ ਹੈ, ਖਾਸ ਕਰਕੇ ਸ਼ਾਲ ਜਾਂ ਚੁੰਨੀਆਂ ਹੋ ਗਈਆਂ। ਸੋ ਆਪਾਂ ਕਿੱਦਾਂ ਉਹਨੂੰ ਮੋਡੀਫਾਈ ਕਰ ਸਕਦੇ ਹਾਂ, ਵੀਡੀਓ 'ਚ ਆਪਾਂ ਤੁਹਾਨੂੰ ਇਹੀ ਦੱਸਾਂਗੇ। ਬਹੁਤ ਸੋਹਣਾ ਪੈਚ ਵਰਕ ਹੋਇਆ, ਆਪਾਂ ਇਹਨੂੰ ਹੋਰ ਵੀ ਕ੍ਰੀਏਟਿਵ ਬਣਾ ਸਕਦੇ ਹਾਂ। ਸੋ ਇਹ ਕਿੱਦਾਂ ਕੀਤਾ ਆਪਾਂ ਤੁਹਾਨੂੰ ਦੱਸਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਤੇ ਦੱਸਣਾ ਨਾ ਭੁੱਲਿਓ ਕਿ ਇਹ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸੋ ਆਪਾਂ ਸ਼ੁਰੂ ਕਰਦੇ ਹਾਂ ਇਹਦਾ ਵਰਕ ਕਰਨਾ। ਇੱਕ ਪੁਰਾਣਾ ਸੂਟ ਆ, ਇਹ ਬਰੋਕਟ ਦਾ ਕੱਪੜਾ ਵਾ, ਇਹ ਬਰੋਕਟ ਦਾ ਸੂਟ ਆ, ਠੀਕ ਹੈ। ਇਹ ਹੁਣ ਮਤਲਬ ਕਿ ਹੰਢ ਗਿਆ ਹੋਇਆ, ਫਟ ਗਿਆ ਇਹ ਸੂਟ ਆ, ਦੇਖੋ ਬਾਂਹ ਤੋਂ ਫਟਿਆ ਪਿਆ ਵਾ। ਇਹਦੀ ਜਿਹੜੀ ਫਰੰਟ ਵਾਲੀ ਬਰੋਕਟ ਆ ਨਾ, ਬਿਲਕੁਲ ਸਹੀ ਪਈ ਆ। ਚਲੋ ਇਹ ਤਾਂ ਪੁਰਾਣਾ, ਪਰ ਕਈ ਭੈਣਾਂ ਕੋਲੇ ਤਾਂ ਬਹੁਤ ਵਧੀਆ ਤੋਂ ਵਧੀਆ ਸੂਟ ਪਏ ਹੁੰਦੇ ਆ, ਨਵੇਂ ਨਵੇਂ ਸੂਟ ਹੀ ਹੁੰਦੇ ਜਿਹੜੇ ਕਈ ਵਾਰੀ ਪ੍ਰੈਸ ਲੱਗ ਗਈ ਜਾਂ ਕਿਸੇ ਹੋਰ ਕਾਰਨ ਕਰਕੇ ਜਾਂ ਲਾਈਨਿੰਗ ਸ਼ਰਿੰਕ ਹੋ ਗਈ ਜਾਂ ਉਹਨਾਂ ਨੂੰ ਕਲਰ ਨਹੀਂ ਪਸੰਦ, ਠੀਕ ਹੈ। ਸੋ ਇਹ ਦੇਖੋ, ਇਹਨੂੰ ਆਪਾਂ ਕਿੱਦਾਂ ਯੂਜ਼ ਦੇ ਵਿੱਚ ਲੈ ਕੇ ਆਵਾਂਗੇ। ਦੇਖੋ, ਇਹ ਲਾਈਟ ਪਿੰਕ ਕਲਰ ਆ, ਹਨਾ, ਤੇ ਨਾਲ ਹੀ ਆਪਣੇ ਕੋਲ ਨਾ ਇੱਕ ਆ ਸ਼ਾਲ ਪਿਆ ਸੀਗਾ, ਆ ਸ਼ਾਲ ਆ, ਇਹਦੇ ਆ ਚਾਰੇ ਪਾਸੇ ਗੋਟਾ ਲੱਗਿਆ ਸੀ, ਗੋਟਾ ਜਿਹੜਾ ਖਰਾਬ ਹੋ ਗਿਆ ਸੀ ਤੇ ਜਦੋਂ ਲਾਉਣ ਲੱਗੇ ਨਾ ਸ਼ਾਲ ਫਟਿਆ ਹੋਇਆ, ਦੇਖੋ ਸ਼ਾਲ ਇੱਕ ਸਾਈਡ ਤੋਂ ਫਟ ਗਿਆ, ਬਟ ਜਿਹੜੀ ਇਹਦੇ ਵਿੱਚ ਵਾਲੀ ਵੈਲਵਟ ਆ ਬਿਲਕੁਲ ਸਹੀ ਪਈ ਆ, ਠੀਕ ਹੈ। ਸੋ ਇਹਨੂੰ ਆਪਾਂ ਕਿੱਦਾਂ ਯੂਜ਼ 'ਚ ਲੈ ਕੇ ਆਉਣਾ, ਦੇਖੋ ਇਹਨੂੰ ਬਹੁਤ ਸੋਹਣਾ ਆਪਾਂ ਕਮੀਜ਼ ਰੈਡੀ ਕਰਾਂਗੇ। ਉਹ ਤੁਸੀਂ ਆਪਦੇ ਲਈ ਵੀ ਕਮੀਜ਼ ਰੈਡੀ ਕਰ ਸਕਦੇ ਹੋ, ਜੇ ਤੁਹਾਡੇ ਘਰੇ ਬੇਟੀਆਂ ਬੱਚੀਆਂ ਛੋਟੀਆਂ ਨੇ ਉਹਨਾਂ ਨੂੰ ਵੀ ਤੁਸੀਂ ਉਹ ਸੂਟ ਬਣਾ ਕੇ ਦੇ ਸਕਦੇ ਹੋ। ਸੋ ਇਹਦਾ ਆਪਾਂ ਕਿੱਦਾਂ ਕਰਾਂਗੇ, ਬਹੁਤ ਤੁਹਾਨੂੰ ਪਸੰਦ ਆਊਗੀ ਵੀਡੀਓ ਤੇ ਤੁਹਾਡੀ ਬਹੁਤ ਹੈਲਪ ਹੋਊਗੀ। ਸੂਟ ਨੂੰ ਤੁਸੀਂ ਆ ਪੁਰਾਣਿਆਂ ਜਿਹੇ ਕੱਪੜਿਆਂ ਨੂੰ ਤੁਸੀਂ ਬਹੁਤ ਵਧੀਆ ਕਮੀਜ਼ ਤੁਸੀਂ ਬਣਾ ਲੈਣਾ ਵਾ। ਵੀਡੀਓ ਨੂੰ ਐਂਡ ਤੱਕ ਦੇਖੋ ਤੇ ਜਿਹੜੇ ਨਵੇਂ ਨਵੇਂ ਹੈਕਸ ਆ ਜਿਹੜੇ ਹਨਾ ਸਟਿਚਿੰਗ ਦੇ ਜਾਂ ਪੁਰਾਣੇ ਕੱਪੜਿਆਂ ਨੂੰ ਕਿੱਦਾਂ ਤੁਸੀਂ ਰੀਯੂਜ਼ ਕਰਨਾ, ਉਹਨਾਂ ਵਾਸਤੇ ਆਪਾਂ ਵੀਡੀਓ ਜਿਵੇਂ ਹਰ ਰੋਜ਼ ਪਾਉਂਦੇ ਆ, ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਠੀਕ ਹੈ। ਤੁਹਾਡੇ ਕੋਲ ਕੋਈ ਪੁਰਾਣਾ ਕੱਪੜਾ ਪਿਆ ਵੀ ਉਹਦਾ ਕਿੱਦਾਂ ਯੂਜ਼ 'ਚ ਲੈ ਕੇ ਆਉਣਾ, ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਸੋ ਹੁਣ ਇਹ ਕਿੱਦਾਂ ਕਰਨਾ, ਦੇਖੋ ਇਹਦਾ ਬਾਰਡਰ ਬਣਿਆ ਹੋਇਆ ਥੱਲੇ ਉੱਤੇ ਨਾ ਨਿੱਕੇ ਨਿੱਕੇ ਸਟੋਨ ਲੱਗੇ ਹੋਏ ਆ, ਆਹ ਸ਼ਾਲ 'ਚ ਵੀ ਨਿੱਕੇ ਨਿੱਕੇ ਸਟੋਨ ਲੱਗੇ ਹੋਏ ਆ, ਠੀਕ ਹੈ। ਤੇ ਬੜੀਆ ਬੜਾ ਹੀ ਬਹੁਤ ਹੀ ਜ਼ਿਆਦਾ ਮਤਲਬ ਵਧੀਆ ਇਹ ਜਿਹੜਾ ਕੰਟਰਾਸਟ ਬਣੂਗਾ। ਹੁਣ ਕਰਾਂਗੇ ਸਭ ਤੋਂ ਪਹਿਲਾਂ ਨਾ ਆਪਾਂ ਜਿਹੜਾ ਇਹਦਾ ਬਾਰਡਰ ਆ ਉਹ ਕਟਿੰਗ ਕਰ ਲਵਾਂਗੇ।
ਆਹ ਜਿਹੜਾ ਦੇਖੋ ਆਹ ਬਾਰਡਰ, ਇਹਨੂੰ ਆਪਾਂ ਕਟਿੰਗ ਕਰਾਂਗੇ। ਇਹਨੂੰ ਤੁਸੀਂ ਦੋ ਤਰੀਕਿਆਂ ਦੇ ਨਾਲ ਯੂਜ਼ ਕਰ ਸਕਦੇ ਹੋ, ਇਹਦੇ ਪੈਚ ਵੀ ਬਣਾ ਸਕਦੇ ਹੋ ਤੇ ਘੇਰੇ ਤੇ ਇਕੱਲਾ ਬਾਰਡਰ ਵੀ ਲਾ ਸਕਦੇ ਹੋ। ਦੇਖੋ ਆਹ ਜਿਹੜੇ ਚਾਕਾਂ ਵਾਲੀ ਤਰਪਾਈ ਆਪਾਂ ਉਧੇੜ ਲਈ ਆ, ਇੱਧਰੋਂ ਵੀ ਉਧੇੜ ਲਈ, ਇੱਧਰੋਂ ਵੀ ਉਧੇੜ ਕੇ ਇਹਨੂੰ ਚਾਕ ਜਿਹੜੇ ਖੁੱਲੇ ਕਰ ਲਏ ਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਹ ਇੱਕ ਇੱਕ ਇੰਚ ਛੱਡ ਕੇ ਜਾਂ ਅੱਧਾ ਅੱਧਾ ਇੰਚ ਛੱਡ ਕੇ, ਕਿਉਂਕਿ ਦੇਖੋ ਆਪਾਂ ਇੱਦਾਂ ਮੋੜਨਾ ਵਾ, ਤੇ ਇਹਦੀ ਆਪਾਂ ਜਿਹੜੀ ਕਟਿੰਗ ਕਰ ਲਾਂਗੇ। ਦੇਖੋ ਆ ਦੇਖੋ ਆਪਾਂ ਇਥੋਂ ਲਗਭਗ ਅੱਧੇ ਇੰਚ ਦੇ ਹਿਸਾਬ ਤੇ ਜਿਹੜੀ ਆਪਾਂ ਇਹਦੀ ਕਟਿੰਗ ਕਰ ਲਈ ਹੈ। ਜੇ ਤੁਹਾਨੂੰ ਆਈਡੀਆ ਹੈਗਾ ਤਾਂ ਸਿੱਧਾ ਕੱਟ ਲਓ, ਨਹੀਂ ਤਾਂ ਨਿਸ਼ਾਨੀ ਲਾ ਲਓ। ਇਹ ਬਹੁਤ ਵਧੀਆ ਦੇ ਵਿੱਚ ਬਰੋਕਟ ਆ ਤੇ ਬਹੁਤ ਗਾਫ ਵਾਲਾ ਕੱਪੜਾ। ਬਸ ਇਹਦੀ ਜਿਹੜੀ ਬੈਕ ਸਾਈਡ ਆ ਉਹ ਥੋੜ੍ਹੀ ਜ਼ਿਆਦਾ ਕੱਪੜਾ ਹਲਕਾ ਸੀਗਾ, ਤਾਂ ਕਰਕੇ ਉਹ ਸੈਟਿੰਗ ਜਿਹੀ ਨਹੀਂ ਹੋਈ ਤੇ ਉਹ ਬੈਕ ਸਾਈਡ ਤੋਂ ਸੂਟ ਆ ਜਿਹੜਾ ਪੂਰੀ ਤਰ੍ਹਾਂ ਉਹ ਖਰਾਬ ਹੋ ਗਿਆ। ਸੋ ਇਹਨੂੰ ਆਪਾਂ ਦੇਖੋ ਅੱਧੇ ਅੱਧੇ ਇੰਚ ਦੇ ਹਿਸਾਬ ਤੇ ਇਹਦੀ ਆਪਾਂ ਕਟਿੰਗ ਕਰ ਲਈ ਆ। ਇਹ ਬਾਰਡਰ ਦੇ ਕੰਮ ਆਊ, ਇਹਨੂੰ ਆਪਾਂ ਅਲੱਗ ਰੱਖ ਲਾਂਗੇ। ਹੁਣ ਦੇਖੋ ਕੀ ਕਰਨਾ, ਪਹਿਲਾਂ ਆਪਾਂ ਨੀਚੇ ਵਾਲੇ ਕੱਪੜੇ ਨੂੰ ਕੱਢ ਦਾਂਗੇ, ਕਈ ਵਾਰੀ ਮਾਈਨਰ ਜਿਹਾ ਕੱਟ ਲੱਗ ਜਾਂਦਾ ਵੈਲਵਟ ਤੇ। ਸੋ ਹੁਣ ਆਪਾਂ ਇਹਨੂੰ ਕਮੀਜ਼ ਆ ਜਿਹੜਾ ਇਹਦੀ ਲਾਈਨਿੰਗ ਆਪਾਂ ਦੇਖੋ ਆ ਅਲੱਗ ਕਰ ਲਈ। ਬਿਲਕੁਲ ਫਟਿਆ ਪੁਰਾਣਾ ਸੂਟ ਆ, ਤੁਸੀਂ ਦੇਖਿਓ ਕਿ ਇਹਦੇ ਤੋਂ ਹੀ ਆਪਾਂ ਕਿੰਨੀਆਂ ਵਧੀਆ ਚੀਜ਼ਾਂ ਜਿਹੜੀਆਂ ਆਪਾਂ ਰੈਡੀ ਕਰ ਲਾਂਗੇ। ਆ ਦੇਖੋ ਆ ਹੁਣ ਆਪਾਂ ਕੱਪੜਾ ਲੈ ਲਿਆ ਵਾ। ਦੇਖੋ ਆਪਾਂ ਕੀ ਕਰਾਂਗੇ ਨਾ, ਆਹ ਬਿਲਕੁਲ ਸਿੱਧਾ ਹੋਣਾ ਚਾਹੀਦਾ ਤੁਹਾਡਾ, ਠੀਕ ਹੈ, ਇੱਥੋਂ ਆ ਕੱਟ ਨਹੀਂ ਹੋਣੇ ਚਾਹੀਦੇ ਲੱਗਦਾ। ਤੁਸੀਂ ਇਹਨੂੰ ਬਿਲਕੁਲ ਸਿੱਧਾ ਕਰ ਲਓ। ਆਪਾਂ ਪਹਿਲਾਂ ਫਾਲਤੂ ਜਿਹੜੇ ਧਾਗੇ ਆ ਉਹ ਕੱਟ ਲੈਂਦੇ ਆ। ਆ ਦੇਖੋ ਆਹ ਕੱਟ ਲੈਂਦੇ ਆ ਪਹਿਲਾਂ ਆਪਾਂ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਆਹ ਦੇਖੋ ਇਹੋ ਤਿੰਨ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾ ਦਾਂਗੇ ਆਪਾਂ। ਇੱਥੋਂ ਵੀ ਤਿੰਨ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾਵਾਂਗੇ, ਇੱਥੋਂ ਤਿੰਨ ਤਿੰਨ ਇੰਚ ਦੇ ਹਿਸਾਬ ਤੇ ਆਪਾਂ ਸਾਰੀਆਂ ਨਿਸ਼ਾਨੀਆਂ ਲਾ ਦਾਂਗੇ। ਇੱਧਰੋਂ ਵੀ ਆਪਾਂ ਤਿੰਨ ਇੰਚ ਦੇ ਹਿਸਾਬ ਤੇ ਲਾ ਦਾਂਗੇ। ਇਹ ਨਿਸ਼ਾਨੀ ਜਿਹੜੀ ਆਪਾਂ ਲਾਈ ਆ ਨਾ, ਇਹਨੂੰ ਆਪਾਂ ਆਪਸ ਦੇ ਵਿੱਚ ਜਿਹੜੇ ਸਿੱਧਾ ਉਹ ਮੇਲ ਦਾਂਗੇ, ਸਿੱਧੀ ਲਾਈਨ ਤੋਂ ਖਿੱਚ ਦਾਂਗੇ। ਇਹਦੀ ਹੁਣ ਆਪਾਂ ਜਿਹੜੀ ਕਟਿੰਗ ਕਰ ਦਾਂਗੇ।
ਆ ਦੇਖੋ, ਆਪਾਂ ਜਿਹੜੀ ਪੱਟੀ ਆ ਤਿੰਨ ਇੰਚ ਚੌੜੀ ਉਹ ਕੱਟ ਲਈ ਆ। ਇਹ ਜਿਹੜੀ ਆਪਾਂ ਪੱਟੀ ਕੱਟੀ ਆ ਨਾ, ਇਹਨੂੰ ਆਪਾਂ ਕੀ ਕਰਨਾ, ਦੁਬਾਰਾ ਆਪਾਂ ਤਿੰਨ ਤਿੰਨ ਇੰਚ ਜਾਂ ਚਾਰ, ਜਿੰਨੇ ਤੁਸੀਂ ਪੈਚ ਬਣਾਉਣਾ ਚਾਹੁੰਦੇ ਹੋ, ਠੀਕ ਹੈ। ਆਪਾਂ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਇਦਾਂ ਤਿੰਨ ਇੰਚ 'ਚ ਕੱਟੀ ਆ, ਜੇ ਆਪਾਂ ਜ਼ਿਆਦਾ ਵਧੀਆ ਜਿਹਾ ਡਿਜ਼ਾਈਨ ਬਣਾਉਣਾ ਆਪਾਂ ਇੱਥੋਂ ਚਾਰ ਚਾਰ ਇੰਚ ਦੇ ਹਿਸਾਬ ਤੇ ਕੱਟ ਦਿੰਨੇ ਆ। ਇਹ ਥ੍ਰੀ ਬਾਈ ਫੋਰ ਦੀ, ਮਤਲਬ ਇਹ ਥ੍ਰੀ ਬਾਈ ਫੋਰ ਦਾ ਇੱਕ ਪੈਚ ਹੋ ਜਾਊਗਾ, ਠੀਕ ਹੈ। ਸੋ ਆਪਾਂ ਜਿਹੜਾ ਇਦਾਂ ਹੀ ਤਿੰਨ ਬਾਈ ਚਾਰ ਦੇ ਜਿਹੜੇ ਆ ਪੈਚ ਆਪਾਂ ਇਦਾਂ ਹੀ ਕੱਟ ਲੈਂਦੇ ਆ। ਇਹ ਪੈਚ ਬਹੁਤ ਸੋਹਣੇ ਬਣਨਗੇ। ਆ ਦੇਖੋ, ਆਪਾਂ ਪੈਚ ਜਿਹੜੇ ਕੱਟ ਲਿਆ ਤੇ ਇਹ ਆਪਣੇ ਜਿਹੜੇ ਪੰਜ ਪੈਚ ਆ ਬਿਲਕੁਲ ਥ੍ਰੀ ਬਾਈ ਫੋਰ ਦੇ ਹੋਏ ਆ, ਇੱਕ ਛੋਟਾ ਰਹਿ ਗਿਆ, ਇਹਨੂੰ ਆਪਾਂ ਸਾਈਡ ਤੇ ਕੱਢ ਦਾਂਗੇ। ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੇ ਹੋਰ ਆ ਜਿਹੜੇ ਪੰਜ ਪੈਚ ਆਪਾਂ ਇਸੇ ਤਰੀਕੇ ਦੇ ਨਾਲ ਹੀ ਇੱਥੋਂ ਆਪਾਂ ਹੋਰ ਕੱਢ ਦਾਂਗੇ ਤੇ ਜਿਹੜਾ ਬਾਕੀ ਕੱਪੜਾ ਇਹ ਵੀ ਆਪਾਂ ਬਹੁਤ ਵਧੀਆ ਯੂਜ਼ ਦੇ ਵਿੱਚ ਲੈ ਕੇ ਆਵਾਂਗੇ। ਦੇਖੋ, ਇਹ ਜਿਹੜੇ ਪੈਚ ਆਪਾਂ ਕੱਟ ਲਿਆ, ਹੁਣ ਆ ਜਿਹੜੀ ਬਾਂਹ ਵਾ ਨਾ, ਇਹ ਬਾਂਹ ਦਾ ਵੀ ਜਿਹੜੀ ਮੂਹਰੇ ਬਰੋਕਟ ਲੱਗੀ ਹੋਈ ਆਪਾਂ ਇਹਨੂੰ ਵੀ ਕੱਟ ਲਾਂਗੇ। ਹਾਂਜੀ, ਦੇਖੋ ਆਪਾਂ ਜਿਹੜੇ ਪੀਸ ਆ ਉਹ ਕੱਟ ਲਏ ਆ, ਠੀਕ ਹੈ। ਹੁਣ ਆਪਾਂ ਕੀ ਕਰਨਾ ਵਾ, ਆਪਾਂ ਆ ਜਿਹੜਾ ਸ਼ਾਲ ਸੀ ਆਪਣਾ ਇਹ ਆਪਾਂ ਲੈ ਲਿਆ। ਆ ਦੇਖੋ, ਇਹਦਾ ਇੱਕ ਪਾਸਾ ਆਪਾਂ ਕਰ ਲੈਣਾ ਇੱਧਰ, ਇੱਧਰ ਇੱਧਰਲੇ ਪਾਸੇ ਫਟਿਆ ਹੋਇਆ ਸ਼ਾਲ ਆ, ਇੱਧਰਲੀ ਸਾਈਡ ਤੋਂ ਆ ਦੇਖੋ ਆ ਫਟਿਆ, ਇਹਨੂੰ ਆਪਾਂ ਕੈਂਚੀ ਨਾਲ ਅਲੱਗ ਕੱਟ ਲਾਂਗੇ। ਪਰ ਇੱਕ ਵਾਰੀ ਆਪਾਂ ਦੇਖਣਾ ਵਾ ਵੀ ਜਿਹੜਾ ਜਿਹੜੀ ਸਾਈਡ ਸਹੀ ਆ। ਹੁਣ ਦੇਖੋ ਆਹ ਵਾਲੀ ਸਾਈਡ ਬਿਲਕੁਲ ਸਹੀ ਆ, ਇੱਥੋਂ ਲੈਸ ਜਿਹੜੀ ਆ ਉਧੇੜੀ ਹੋਈ ਆ, ਠੀਕ ਹੈ। ਸੋ ਆਪਾਂ ਇੰਨਾ ਮਾਰਜਨ ਛੱਡਾਂਗੇ ਜਿੱਥੋਂ ਲੈਸ ਉਧੇੜੀ ਆ, ਜਿੱਥੇ ਆ ਹਲਕੇ ਜਿਹੇ ਛੇਕ ਜਿਹੇ ਬਣ ਗਏ ਆ, ਠੀਕ ਹੈ। ਇਹ ਆਪਾਂ ਮਿਣ ਲਾਂਗੇ ਕਿ ਕਿੰਨਾ ਮਾਰਜਨ ਆ। ਸੋ ਆਪਾਂ ਜਿਹੜਾ ਪੈਚ ਦਾ ਵਰਕ ਕਰਨਾ ਨਾ, ਇਹ ਆਪਾਂ ਇੱਕ ਸਾਈਡ ਤੇ ਹੀ ਕਰਾਂਗੇ, ਠੀਕ ਹੈ, ਤਾਂ ਕਿ ਜਿਹੜਾ ਬਾਕੀ ਕੱਪੜਾ ਵਾ ਇਹ ਆਪਣੇ ਯੂਜ਼ ਦੇ ਵਿੱਚ ਆ ਜਾਏ, ਠੀਕ ਹੈ। ਸੋ ਹੁਣ ਆਪਾਂ ਜਿਹੜੀਆਂ ਤੇ ਨਿਸ਼ਾਨੀਆਂ ਨਿਸ਼ੂਨੀਆਂ ਲਾਉਣੇ ਆ ਤੇ ਨਾਲ ਹੀ ਆਪਾਂ ਜਿਹੜਾ ਪੈਚ ਦਾ ਜਿਹੜਾ ਵਰਕ ਆ, ਆਪਾਂ ਜਿਹੜਾ ਵਰਕ ਜਿਹੜਾ ਬਣਾਉਣਾ ਉਹ ਸ਼ੁਰੂ ਕਰਦੇ ਆ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਹਦੀਆਂ ਜਿਹੜੀਆਂ ਨਿਸ਼ਾਨੀਆਂ ਲਾਵਾਂਗੇ। ਦੇਖੋ ਜਿਹੜੀ ਹੇਠਾਂ ਵਾਲੀ ਸਾਈਡ ਤੋਂ ਤਾਂ ਦੇਖੋ ਇੱਥੇ ਆਪਣੀ ਆਹ ਪੱਟੀ ਲੱਗ ਜਾਣੀ ਹੈ, ਠੀਕ ਹੈ। ਇੱਥੇ ਪੱਟੀ ਲੱਗ ਜਾਣੀ, ਤੁਸੀਂ ਜਿੰਨਾ ਵੀ ਛੱਡਣਾ ਇੰਚ ਦੋ ਇੰਚ ਛੱਡਣਾ, ਆਪਦੇ ਲੈਂਥ ਦੇਖੋ ਪਹਿਲਾਂ ਸ਼ਾਲ ਦੀ ਤੁਹਾਡੀ ਕਿੰਨੀ ਲੈਂਥ ਆ, ਤੁਹਾਡੀ ਕਮੀਜ਼ ਦੀ ਲੈਂਥ ਬਣਦੀ ਹੈ। ਤੇ ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਆ ਜਿਹੜੀ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਮਿੰਟ। ਆਪਾਂ ਇਦਾਂ ਸ਼ਾਲ ਨੂੰ ਸਪਰੈਡ ਕੀਤਾ, ਇੰਨਾ ਆਪਾਂ ਜਿਹੜਾ ਫੋਲਡ ਕਰਨ ਵਾਸਤੇ ਜਿਹੜਾ ਮਾਰਜਨ ਆ ਉਹ ਛੱਡ ਦੇਣਾ, ਆ ਜਿਹੜਾ ਆਪਾਂ ਫੋਲਡ ਕਰਨ ਵਾਸਤੇ ਜਿਹੜਾ ਮਾਰਜਨ ਛੱਡ ਦੇਣਾ ਵਾ, ਠੀਕ ਹੈ। ਤੇ ਇਹ ਆਪਾਂ ਮਿਣਦੇ ਨੇ ਕਿੰਨਾ, ਕਿਉਂਕਿ ਇੱਥੋਂ ਹਲਕੇ ਜਿਹੇ ਸ਼ੇਕ ਹੋ ਗਏ ਆ। ਇਹ ਦੋ ਇੰਚ ਆ, ਦੋ ਇੰਚ ਤਾਂ ਵੈਸੇ ਵੀ ਆਪਾਂ ਮਾਰਜਨ ਛੱਡਦੇ ਆ, ਠੀਕ ਹੈ। ਦੋ ਇੰਚ ਦਾ ਮਾਰਜਨ ਆਪਾਂ ਛੱਡ ਦਾਂਗੇ। ਥੱਲਿਓਂ ਤੁਸੀਂ ਜਿੰਨਾ ਵੀ ਛੱਡਣਾ ਵਾ, ਠੀਕ ਹੈ, ਦੋ ਇੰਚ ਛੱਡਣਾ, ਤਿੰਨ ਇੰਚ ਛੱਡਣਾ, ਜਿੰਨਾ ਤੁਹਾਡੇ ਲੈਂਥ ਦੇ ਹਿਸਾਬ ਤੇ, ਉਹ ਆਪਾਂ ਥੱਲਿਓਂ ਜਿਹੜਾ ਉਹ ਮਾਰਜਨ ਛੱਡ ਦਾਂਗੇ। ਆਪਾਂ ਇੱਥੇ ਨਿਸ਼ਾਨੀ ਲਾ ਲੈਂਦੇ ਆ।
ਆ ਦੇਖੋ, ਆਪਾਂ ਦੋ ਇੰਚ ਦੇ ਹਿਸਾਬ ਤੇ ਇੱਥੇ ਜਿਹੜਾ ਮਾਰਜਨ ਆ ਉਹ ਨਿਸ਼ਾਨੀ ਲਾਤੀ ਆ, ਤੇ ਇੱਥੇ ਵੀ ਆਪਾਂ ਦੋ ਇੰਚ ਦੇ ਹਿਸਾਬ ਤੇ ਜਿਹੜੀ ਆ ਨਿਸ਼ਾਨੀ ਲਾਤੀ ਆ, ਠੀਕ ਹੈ। ਤੇ ਹੁਣ ਆਪਾਂ ਇੱਥੇ ਦੋ ਇੰਚ ਦੀ ਨਿਸ਼ਾਨੀ ਲਾਈ ਨਾ, ਇੱਥੋਂ ਇੱਧਰਲੀ ਸਾਈਡ ਤੇ ਆਪਾਂ ਲਾਵਾਂਗੇ ਚਾਰ ਇੰਚ ਤੇ ਨਿਸ਼ਾਨੀ, ਠੀਕ ਹੈ। ਤੇ ਇਹ ਜਿਹੜੀ ਨਿਸ਼ਾਨੀ ਆ ਆਪਾਂ ਸਿੱਧੀ ਉੱਪਰ ਤੱਕ ਲੈ ਕੇ ਜਾਣੀ ਆ, ਠੀਕ ਹੈ। ਹੁਣ ਆਪਾਂ ਇੱਥੋਂ ਮਿਣਤੀ ਕਰਦੇ ਹਾਂ, ਇਹ ਬਣਦੀ ਆ ਅਪਰੋਕਸੀਮੇਟਲੀ ਛੇ ਇੰਚ ਤੋਂ ਇੱਕ ਪੁਆਇੰਟ ਘੱਟ ਆ, ਤੇ ਆਪਾਂ ਇਦਾਂ ਹੀ ਇਹਨੂੰ ਉੱਪਰ ਤੱਕ ਲੈ ਕੇ ਜਾਵਾਂਗੇ। ਤੇ ਇਹ ਫਿਰ ਜਿਹੜੀ ਨਿਸ਼ਾਨੀ ਆਪਾਂ ਜਿਹੜੀ ਸਿੱਧੀ ਲਾਈ ਹੈ ਨਾ, ਇਹਨੂੰ ਆਪਾਂ ਇੱਕ ਦੂਜੇ ਦੇ ਨਾਲ ਜਿਹੜਾ ਮੈਚ ਕਰ ਦੇਣਾ ਵਾ। ਤੇ ਹੁਣ ਆਪਾਂ ਇਹਦੇ ਉੱਤੇ ਕਰਾਂਗੇ ਵਰਕ। ਦੇਖੋ ਹੁਣ ਆਪਾਂ ਵਰਕ ਕਿੱਦਾਂ ਕਰਨਾ ਵਾ। ਜਿਹੜੇ ਧਾਗੇ ਜਿਹੜੇ ਪਹਿਲੀ ਲੈਸ ਦੇ ਮਾੜੇ ਮੋਟੇ ਲੱਗੇ ਆਪਾਂ ਸਾਰੇ ਲਾਹ ਲੈਣੇ, ਇਹਨੂੰ ਸਾਫ਼ ਕਲੀਨ ਕਰ ਲੈਣਾ। ਜਿੰਨਾ ਤੁਸੀਂ ਮਾਰਜਨ ਛੱਡਿਆ, ਠੀਕ ਹੈ, ਉਹਨੂੰ ਤੁਸੀਂ ਵੱਡੇ ਬਖੇ ਦੀ ਸਿਲਾਈ ਦੇ ਨਾਲ ਅੰਦਰ ਨੂੰ ਫੋਲਡ ਕਰ ਲਓ। ਆ ਦੇਖੋ, ਕਿਉਂਕਿ ਇਹ ਵੈਲਵਟ ਆ ਕੱਪੜਾ ਜਿਹੜਾ, ਠੀਕ ਹੈ, ਤੇ ਇਹ ਨਾ ਅੰਦਰ ਨੂੰ ਮਤਲਬ ਜੇ ਮੁੜ ਜੇ ਜਾਂਦਾ, ਤੁਸੀਂ ਸੂਈ ਦੇ ਨਾਲ ਕਰਨਾ ਸੂਈ ਦੇ ਨਾਲ ਕਰ ਲਓ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇੱਥੇ ਸਭ ਤੋਂ ਪਹਿਲਾਂ ਆਪਾਂ ਵੱਡੇ ਬਖੇ ਦੀ ਸੀਨ ਲਾਵਾਂਗੇ। ਆ ਦੇਖੋ ਜਿਹੜੀ ਸੀਨ ਆਪਾਂ ਲਾ ਲਈ ਹੈ, ਕੱਪੜਾ ਨਾ ਮੈਂ ਉੱਪਰ ਨੂੰ ਕਰਕੇ, ਉੱਪਰ ਨੂੰ ਮਤਲਬ ਫੋਲਡ ਕਰਕੇ ਸੀਨ ਲਾਤੀ ਸੀ, ਠੀਕ ਹੈ। ਤੁਸੀਂ ਵੀ ਇਦਾਂ ਉੱਪਰ ਨੂੰ ਕਰਕੇ ਫੋਲਡ ਸੀਨ ਲਾ ਦਿਓ। ਤੇ ਹੁਣ ਆਪਾਂ ਕੀ ਕਰਾਂਗੇ, ਆ ਦੇਖੋ ਜਿਹੜੀ ਪੱਟੀ ਆਪਾਂ ਘੇਰੇ ਤੋਂ ਲਾਈ ਸੀ, ਇਹਨੂੰ ਆਪਾਂ ਅੰਦਰ ਨੂੰ ਇਦਾਂ ਫੋਲਡ ਕਰ ਦਾਂਗੇ ਬਰੋਕਟ ਨੂੰ, ਤੇ ਇਹਨੂੰ ਇੱਥੇ ਰੱਖ ਕੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਉੱਪਰਲੇ ਪਾਸਿਓਂ ਸੀਨ ਲਾ ਦਾਂਗੇ। ਆਹ ਚੀਜ਼ ਤੁਸੀਂ ਦੇਖ ਲੈਣਾ ਵਾ ਵੀ ਆਹ ਬਰਾਬਰ ਹੋਣੀ ਚਾਹੀਦੀ ਨੀਚੇ ਵਾਲੀ ਸਾਈਡ ਤੋਂ, ਠੀਕ ਹੈ। ਇੱਥੇ ਜਿੱਥੇ ਤੁਹਾਡੀ ਆਉਂਦੀ ਪਈ ਇਹਨੂੰ ਇੱਥੇ ਰੱਖੋ, ਨਹੀਂ ਤਾਂ ਤੁਸੀਂ ਜੇ ਪਹਿਲਾਂ ਨੀਚੇ ਵਾਲੀ ਲਾਉਣੀ ਤਾਂ ਪਹਿਲਾਂ ਨੀਚੇ ਵਾਲੀ ਵੀ ਸੀਨ ਵੀ ਲਾ ਸਕਦੇ ਆ, ਆਹ ਵੀ ਸੀਨ ਲਾ ਸਕਦੇ ਆ। ਚਲੋ ਆਪਾਂ ਪਹਿਲਾਂ ਜਿਹੜੀ ਹੈ ਨੀਚੇ ਵਾਲੀ ਸੀਨ ਲਾ ਦਿੰਦੇ ਹਾਂ ਤਾਂ ਕਿ ਕਨਫਿਊਜ਼ਨ ਨਾ ਹੋਵੇ, ਆਪਣੀ ਜਿਹੜੀ ਪੱਟੀ ਆ ਵਧੀਆ ਫਿਨਿਸ਼ਿੰਗ ਦੇ ਨਾਲ ਲੱਗ ਜੇ। ਇੱਥੇ ਆਪਾਂ ਰੱਖ ਕੇ ਇਹਨੂੰ ਸੀਨ ਲਾ ਦਾਂਗੇ। ਇਹ ਬਰੀਕ ਬਖੇ ਦੀ ਆਪਾਂ ਸੀਨ ਲਾਉਣੀ ਆ। ਦੇਖੋ ਨੀਚੇ ਵਾਲੀ ਸਾਈਡ ਤੋਂ ਆਪਾਂ ਲਾਤੀ ਸੀਨ। ਹੁਣ ਆਪਾਂ ਕੀ ਕਰਾਂਗੇ, ਉੱਪਰ ਵਾਲੀ ਸਾਈਡ ਤੋਂ ਬਰੋਕਟ ਨੂੰ ਆਪਾਂ ਅੰਦਰ ਨੂੰ ਫੋਲਡ ਕਰ ਲੈਂਦੇ ਆ, ਤੇ ਇੱਥੇ ਵੀ ਆਪਾਂ ਇਸੇ ਤਰੀਕੇ ਦੇ ਨਾਲ ਜਿਹੜੀ ਸਿਲਾਈ ਲਾ ਦਿੰਦੇ ਆ।
ਘੇਰੇ ਦੀ ਪੱਟੀ ਆਪਾਂ ਲਾ ਲਈ। ਹੁਣ ਆਪਾਂ ਕੀ ਕਰਨਾ, ਜਿਹੜੇ ਪੈਚ ਲਾਉਣੇ ਆਪਾਂ ਪੈਚ ਦਾ ਕੰਮ ਕਰਾਂਗੇ। ਆ ਦੇਖੋ, ਆਪਾਂ ਲਾਈਨ ਇੱਥੇ ਖਿੱਚੀ ਸੀਗੀ, ਆ ਜਿਹੜੇ ਪੈਚ ਆਪਾਂ ਕਟਿੰਗ ਕੀਤੀ ਸੀਗੀ, ਇਸ ਤਰੀਕੇ ਦੇ ਨਾਲ ਜਿਹੜੇ ਆ ਕਿਨਾਰੇ ਆ ਨਾ ਦੋਨੇ, ਇਸ ਤਰੀਕੇ ਦੇ ਨਾਲ ਇਹ ਬਿਲਕੁਲ ਲਾਈਨ ਦੇ ਉੱਪਰ ਆਉਣੇ ਚਾਹੀਦੇ ਆ। ਤੇ ਆਪਾਂ ਇਦਾਂ ਰੱਖ ਰੱਖ ਕੇ ਪਹਿਲਾਂ ਉੱਤੇ ਵੱਡੇ ਬਖੇ ਦੀ ਸੀਨ ਲਾ ਲਾਂਗੇ। ਆ ਦੇਖੋ, ਜੇ ਤੁਸੀਂ ਇਹਦੇ ਨਾਲ ਵੀ ਜੋੜਨਾ ਚਾਹੁੰਦੇ ਇਹਦੇ ਨਾਲ ਵੀ ਜੋੜ ਸਕਦੇ, ਪਰ ਯਾਦ ਰੱਖਣਾ ਆਪਾਂ ਇਹਦੇ ਉੱਤੇ ਲੈਸ ਲਾਉਣੀ, ਇਹਨੂੰ ਲੌਕ ਕਰਨਾ ਵਾ ਜਿਹੜੀਆਂ ਸੀਨਾਂ ਵਾ, ਠੀਕ ਹੈ। ਇਹਦੇ ਉੱਤੇ ਆਪਾਂ ਇੱਕ ਵਾਰੀ ਵੱਡੇ ਬਖੇ ਦੀ ਸੀਨ ਲਾ ਲੈਂਦੇ ਆ। ਆ ਦੇਖੋ ਆਪਾਂ ਸੋ ਜਿੱਥੋਂ ਤੱਕ ਵੀ ਤੁਸੀਂ ਪੈਚ ਜਿਹੜੇ ਲਾਉਣੇ ਆ ਉਹ ਲਾ ਸਕਦੇ ਆ। ਆਪਾਂ ਇੱਕ ਵਾਰੀ ਧਾਗੇ ਨੂੰ ਕੱਟ ਦਾਂਗੇ। ਹੁਣ ਦੇਖੋ ਆਪਾਂ ਕੀ ਕਰਨਾ ਵਾ, ਹੁਣ ਆਪਾਂ ਇਹ ਜਿਹੜੇ ਪੈਚ ਉੱਤੇ ਲਾਏ ਆ ਨਾ, ਇਹਨਾਂ ਨੂੰ ਆਪਾਂ ਡਿਜ਼ਾਈਨ ਦੇਣਾ। ਡਿਜ਼ਾਈਨ ਵਾਸਤੇ ਦੇਖੋ ਆਹ ਜਿਹੜੀ ਲੈਸ ਆ, ਇਹ ਇਹਨੂੰ ਮਤਲਬ ਟ੍ਰਾਇੰਗਲ ਵਾਲੀ ਕਈ ਕਹਿ ਦਿੰਦੇ, ਕਈ ਸਮੋਸੇ ਵਾਲੀ ਕਹਿ ਦਿੰਦੇ ਆ ਲੈਸ, ਠੀਕ ਹੈ। ਹੁਣ ਆਪਾਂ ਇਹਦੇ ਨਾਲ ਦੀ ਮਿਲਦੀ ਜੁਲਦੀ ਆ ਲੈਸ ਘਰੇ ਹੀ ਆਪਣੇ ਕੋਲ ਪਈ ਸੀ, ਸੋ ਇਹਨੂੰ ਆਪਾਂ ਇਹਦੇ ਉੱਤੇ ਇਸ ਤਰੀਕੇ ਦੇ ਨਾਲ ਰੱਖ ਕੇ ਜਿਹੜੀ ਸਿਲਾਈ ਲਾ ਦਾਂਗੇ, ਚਾਰੇ ਪਾਸੇ ਇਦਾਂ ਸਿਲਾਈ ਲਾਵਾਂਗੇ। ਹੁਣ ਜਿਹੜੀ ਇਹ ਸਿਲਾਈ ਲਾਉਣੀ ਹੈ ਨਾ ਆਪਾਂ, ਤੁਸੀਂ ਮੀਡੀਅਮ ਲਾ ਸਕਦੇ, ਪਰ ਵੱਡੇ ਬਖੇ ਦੀ ਨਾ ਲਾਇਓ। ਥੱਲੇ ਵੈਲਵਟ ਦਾ ਵੀ ਧਿਆਨ ਰੱਖਣਾ, ਖਿੱਚਣੀ ਪੈਣੀ ਚਾਹੀਦੀ ਗੀ, ਫਿਰ ਉਹ ਡਿਜ਼ਾਈਨ ਦੀ ਉਹ ਗੱਲ ਜੀ ਨਹੀਂ ਬਣਨੀ।
ਹੁਣ ਦੇਖੋ, ਇੱਕ ਪਾਸੇ ਆਪਾਂ ਲਾ ਲਈ, ਹੁਣ ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਜੇ ਪਾਸੇ ਵੀ ਸਾਰੇ ਜਿਹੜੇ ਪੈਚ ਆ ਉਹ ਕਵਰ ਕਰ ਦਾਂਗੇ। ਜਿਹੜੇ ਫਾਲਤੂ ਧਾਗੇ ਆਪਾਂ ਸਾਰੇ ਨਾਲ ਦੀ ਨਾਲ ਹੀ ਕੱਟ ਦਾਂਗੇ। ਹੁਣ ਆਪਾਂ ਕੀ ਕਰਾਂਗੇ, ਦੇਖੋ ਜਿਹੜੀਆਂ ਮੋਟੀ ਜਿਹੜੇ ਮੋਟੇ ਬਖੇ ਦੀ ਆਪਾਂ ਸਿਲਾਈ ਲਾਈ ਸੀ ਨਾ, ਵਿੱਚੋਂ ਸਾਰੀ ਆਪਾਂ ਕੱਢ ਦਾਂਗੇ। ਆ ਦੇਖੋ, ਇੱਧਰਲੀ ਸਾਈਡ ਤੇ ਆਪਣੇ ਜਿਹੜੇ ਪੈਚ ਆ ਬਿਲਕੁਲ ਵਧੀਆ ਤਰੀਕੇ ਨਾਲ ਲੱਗ ਗਏ। ਤੇ ਹੁਣ ਆਪਾਂ ਇੱਧਰ ਵੀ ਤੁਹਾਡਾ ਮਰਜ਼ੀ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਇੱਧਰਲੇ ਪਾਸੇ ਵੀ ਜਿਹੜੇ ਤਿੰਨ ਜਾਂ ਚਾਰ ਪੈਚ ਆ ਜਿਹੜੇ ਤੁਸੀਂ ਉਹ ਬਣਾ ਸਕਦੇ ਹੋ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਦੀ ਫਾਈਨਲ ਲੁੱਕ, ਹੀ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਵਾ। ਤੇ ਆਹ ਦੇਖੋ ਜੀ, ਹੁਣ ਜਿਹੜਾ ਸੂਟ ਆਪਾਂ ਰੈਡੀ ਕੀਤਾ ਸੀਗਾ, ਆਹ ਘੇਰਾ ਬਣ ਗਿਆ ਤੇ ਇੱਕ ਪਾਸੇ ਆ ਜਿਹੜਾ ਪੈਚ ਆ ਉਹ ਲੱਗ ਗਿਆ, ਠੀਕ ਹੈ, ਗੋਟਾ ਪੱਤੀ ਦੇ ਉੱਤੇ ਵਰਕ ਕਰਕੇ। ਤੁਸੀਂ ਇਹਦੇ ਵਿੱਚ ਇਹਨੂੰ ਹੋਰ ਵੀ ਕ੍ਰੀਏਟਿਵ ਬਣਾ ਸਕਦੇ ਹੋ, ਇਹਦੇ ਵਿੱਚ ਕੋਈ ਵਰਕ ਕਰਨਾ, ਕੋਈ ਸਿੰਪਲ ਗੋਟਾ ਪੱਤੀ ਦਾ ਵਰਕ ਕਰਨਾ, ਵਿੱਚ ਕੋਈ ਬਟਨ ਲਾਉਣੇ ਆ, ਸਟੋਨ ਲਾਉਣੇ, ਉਹ ਤੁਸੀਂ ਲਾ ਸਕਦੇ ਆ। ਸੋ ਇਸੇ ਤਰੀਕੇ ਦੇ ਨਾਲ ਹੀ ਆਪਣੇ ਕੋਲ ਜਿਹੜੇ ਪੁਰਾਣੇ ਸੂਟ ਜਿਹੜੇ ਪਏ ਹੁੰਦੇ ਆਪਾਂ ਉਹਨੂੰ ਇਦਾਂ ਯੂਜ਼ਫੁਲ ਬਣਾ ਸਕਦੇ। ਜੇ ਤੁਸੀਂ ਇਹਦਾ ਕਮੀਜ਼ ਨਹੀਂ ਬਣਾ, ਤੁਸੀਂ ਇਹਨੂੰ ਐਜ਼ ਏ ਸ਼ਾਲ ਵੀ ਇਹਨੂੰ ਯੂਜ਼ ਕਰ ਸਕਦੇ ਆ, ਕਲ ਦੇ ਵਿੱਚ ਬਣਾ ਸਕਦੇ ਹੋ। ਤੇ ਜਿਹੜਾ ਇਹਦਾ ਪੀਸ ਬਚਿਆ, ਬਰੋਕਟ ਜਿਹੜੀ ਬਚੀ ਆ, ਉਹਦੇ ਉਹਨੂੰ ਵੀ ਆਪਾਂ ਯੂਜ਼ ਦੇ ਵਿੱਚ ਲੈ ਕੇ ਆਵਾਂਗੇ। ਤੇ ਉਹ ਕਿੱਦਾਂ ਲੈ ਕੇ ਆਉਣਾ ਕਿ ਪੁਰਾਣੇ ਕਮੀਜ਼ਾਂ ਨੂੰ ਆਪਾਂ ਜੈਕਟ ਕਿੱਦਾਂ ਬਣਾ ਸਕਦੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਜੇ ਤੁਹਾਨੂੰ ਇਹ ਵੀਡੀਓ ਇਹ ਪਸੰਦ ਜ਼ਰੂਰ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਤੇ ਦੱਸਣਾ ਭੁੱਲਿਓ ਕਿ ਤੁਹਾਨੂੰ ਕਿੱਦਾਂ ਦਾ ਇਹ ਡਿਜ਼ਾਈਨ ਲੱਗਿਆ। ਸੋ kudrat' creation ਦੇਖਣ ਵਾਸਤੇ ਧੰਨਵਾਦ।